ਅਗਲਾ ਪਵਾੜਾ ਪੈਣਾ ਹੁਣ ਸੁਖਬੀਰ ਕੇ ਵਿਆਹ ਦਾ, ਜਿਹੜੇ ਪਾਰਟੀ ਦੇ ਬੰਦੇ ਉਹਨਾਂ ਨੇ ਵਿਆਹ ਤੇ ਨਹੀਂ ਸੱਦੇ। ਦੇਖੋ ਜੀ, ਉਹਨਾਂ ਦੀ ਡੌਗ ਬਾਈਟਿੰਗ, ਕੁੱਤੇ ਖਾਣੀ ਸਾਡੇ ਏਰੀਏ 'ਚ ਤਾਂ ਸ਼ੁਰੂ ਹੋ ਚੁੱਕੀ ਆ। ਸਾਡਾ ਹੁਣ ਇੱਕ ਮਿੱਤਰ ਆ ਬੰਟੀ, ਉਹਦਾ ਪਾਪਾ ਹੀ ਉਹਦੇ ਤੇ ਤਵਾ ਲਾਈ ਜਾਂਦਾ, ਕਹਿੰਦਾ ਸਾਡੇ ਵਾਲਾ ਦੇਖ ਲੈ, ਭੈਣ ਦੇਣੇ ਨੇ ਪਤੀਲਿਆਂ ਤੇ ਵੀ ਐਸਓਆਈ ਦੇ ਸਟਿੱਕਰ ਲਾਏ ਪਏ ਨੇ, ਕਹਿੰਦਾ ਇਹ ਸੁਖਮਨੀ ਸਾਹਿਬ ਦੇ ਪਾਠ ਤੇ ਵੀ ਨਹੀਂ ਸੱਦਿਆ। ਹੁਣ ਬੰਟੀ ਵਿਚਾਰਾ ਆਪਦੀ ਇੱਜ਼ਤ ਬਚਾਉਣ ਨੂੰ ਕਹੀ ਜਾਂਦਾ, ਨਹੀਂ ਜੀ ਮੇਰੀ ਹਲਕੇ 'ਚ ਡਿਊਟੀ ਲਾਈ ਵੀ ਆ। ਉਹ ਕਹਿੰਦੇ ਵੀ ਵੱਡੀ ਲੀਡਰਸ਼ਿਪ ਤਾਂ ਵਿਆਹ 'ਚ ਬਿਜ਼ੀ ਹੈ, ਵੀ ਪਰ ਤੁਸੀਂ ਥੱਲੇ ਹਲਕਾ ਦੇਖਦੇ ਰਹੋ, ਵੋਟਾਂ ਨੇੜੇ ਨੇ ਨਾ। ਉਹਦਾ ਪਾਪਾ ਕਹਿੰਦਾ ਤੇਰੀ ਜੇ ਇਹ ਡਿਊਟੀ ਹੈ, ਇਹਦੇ ਹਿਸਾਬ ਨਾਲ ਤਾਂ ਸਾਰੀ ਸਰਕਾਰ ਦੀਆਂ ਡਿਊਟੀਆਂ ਲੱਗੀਆਂ ਹੋਣਗੀਆਂ ਅਕਾਲੀਆਂ ਨੇ। ਕਹਿੰਦਾ ਇਹਦੇ ਹਿਸਾਬ ਨਾਲ ਤਾਂ ਜਿਹੜੇ ਐਮਐਲਏ ਨੇ ਉਹ ਭਾਜੀ ਭੂਜੀ ਚੁੱਕੀ ਜਾਂਦੇ ਹੋਣਗੇ ਨੇੜੇ। ਉਹ ਮੈਂ ਕਿਹਾ ਨਹੀਂ ਯਾਰ, ਹੁਣ ਐਮਐਲਏ ਥੋੜੀ ਭਾਜੀ। ਕਹਿੰਦਾ ਦੋ ਹਜ਼ਾਰ ਬਾਰਾਂ ਦੇ ਵਿਹਲੇ ਨੇ, ਕੋਈ ਨਾ ਕੋਈ ਕੰਮ ਸਿੱਖ ਲਿਆ ਹੋਣਾ। ਆਹੋ, ਕਹਿੰਦਾ ਭਾਜੀ ਵਾਲਾ ਕਮਰਾ ਹੀ ਮੇਨ ਹੁੰਦਾ, ਉੱਥੇ ਤਾਂ ਫਿਰ ਐਮਐਲਏ ਵੜਨਗੇ। ਉਹ ਵੀ ਉਹੀ ਕਹਿੰਦਾ ਜਿਹੜੇ ਸੱਤ ਚ ਜਿੱਤੇ ਸੀ, ਜਿਹੜੇ ਉਦੋਂ ਵੀ ਹਾਰੇ ਸੀ ਉਹ ਤਾਂ ਬੇਲ ਬੂਲ ਗਿਣਦੇ ਹੋਣਗੇ ਕਿਤੇ। ਫਿਰ ਤੁਹਾਨੂੰ ਮੈਂ ਐਵੇਂ ਕਹਾਂ ਯਾਰ, ਮੈਨੂੰ ਵੀ ਸਵਾਦ ਜਾਣ ਲੱਗ ਗਿਆ। ਮੈਂ ਕਿਹਾ ਅੰਕਲ ਜੀ ਉਦੋਂ ਥੱਲੇ ਕਿਹੜੀ ਪੋਸਟ ਹੁੰਦੀ ਆ? ਕਹਿੰਦਾ ਇਦੋਂ ਜ਼ਿਲ੍ਹਾ ਪ੍ਰਧਾਨ ਆ ਗਏ। ਮੈਂ ਕਿਹਾ ਉਹ ਫਿਰ? ਕਹਿੰਦਾ ਉਹ ਤਾਂ ਸਬਜ਼ੀ ਸੂਜੀ ਲੈਣ ਭੇਜਣਗੇ, ਮੂਲੀਆਂ ਵਾਲਿਆਂ ਵੀ ਸਲਾਦ ਬਣਾਉਣ ਚੱਲ ਗਏ। ਕਹਿੰਦਾ ਫਿਰ ਬਲਾਕ ਵਾਲੇ ਆ ਗਏ, ਮੈਂਬਰ ਸਰਪੰਚ ਜਿਹੜੇ। ਮੈਂ ਕਿਹਾ ਇਹਨਾਂ ਦੀ ਡਿਊਟੀ ਕਿੱਥੇ ਹੋਊ? ਕਹਿੰਦਾ ਇਹਦਾ ਬਠਿੰਡੇ ਰਾਹ ਦੱਸਣ ਨੂੰ ਖੜਾਏ ਹੋਣਗੇ ਵੀ ਬਾਦਲ ਇੱਧਰ ਹੈ, ਲੰਬੀ ਨੂੰ ਇੱਧਰ ਨੂੰ। ਕਹਿੰਦਾ ਪਤੰਦਰ ਨੇ ਆਪਦੇ ਮੁੰਡੇ ਦੇ ਤਵਾ ਲਾਉਣ ਦੇ ਚੱਕਰ 'ਚ ਸਾਰੀ ਸਰਕਾਰ ਦੀਆਂ ਡਿਊਟੀਆਂ ਗਿਣਾਤੀਆਂ। ਮੈਂ ਕਿਹਾ ਚੱਲ ਰੁਕ, ਮੈਂ ਕਿਹਾ ਨਹੀਂ ਜੀ ਕੋਈ ਨਹੀਂ, ਹਜੇ ਇਹ ਨਵਾਂ ਮੁੰਡਾ ਗਾ, ਹੌਲੀ ਹੌਲੀ ਰਚ ਮਿਚ ਜਾਊਗਾ। ਮੈਂ ਕਿਹਾ ਫਿਰ ਵੱਡੇ ਫੰਕਸ਼ਨਾਂ 'ਚ। ਕਹਿੰਦਾ ਨਾ ਨਾ, ਹੁਣ ਕੀ ਰਚਣਾ ਮਿਚਣਾ ਪ੍ਰਧਾਨ, ਆਹੀ ਵਿਆਹ ਵੂ ਮੇਨ ਹੁੰਦੇ ਨੇ, ਜੇ ਅਗਲੇ ਨੇ ਨਹੀਂ ਸੱਦਿਆ ਮੈਂ ਤੈਨੂੰ ਕਿਹਾ ਅਸਤੀਫਾ ਦੇ ਦੇ।